ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚ ਚੁੱਕੇ ਹਾਂ CP 67 ਮਾਲ ਦੇ ਵਿੱਚ, ਜਿੱਥੇ ਕਿ ਅੱਜ akaal movie release ਹੋਈ ਹੈ। ਵੈਸੇ ਤਾਂ ਬਹੁਤ ਸਾਰੇ ਥੀਏਟਰ ਦੇ ਵਿੱਚ ਰਿਲੀਜ਼ ਹੋਈ ਹੈ, ਵਰਲਡ ਵਾਈਡ ਰਿਲੀਜ਼ ਹੋਈ ਹੈ। ਖਾਸ ਕਰ ਅਗਰ ਆਪਾਂ ਇਸ ਮਾਲ ਦੀ ਗੱਲ ਕਰੀਏ, ਇਸ ਮਾਲ ਦੇ ਵਿੱਚ ਸਿੱਖ ਜਥੇਬੰਦੀਆਂ ਸਾਰੇ ਦਲ ਇੱਥੇ ਪਹੁੰਚੇ ਹੋਏ ਸੀ। ਸਿੱਖ ਜਥੇਬੰਦੀਆਂ ਵੱਲੋਂ ਫਿਲਮ ਦੇਖੀ ਜਾ ਰਹੀ ਹੈ। ਸਾਨੂੰ ਜਦੋਂ ਪਤਾ ਲੱਗਿਆ ਕਿ ਸਿੱਖ ਜਥੇਬੰਦੀਆਂ ਇੱਥੇ ਆ ਰਹੀਆਂ, ਸੋ ਅਸੀਂ ਵੀ ਪਹੁੰਚ ਚੁੱਕੇ ਹਾਂ। ਅਸੀਂ ਉਹਨਾਂ ਕੋਲੋਂ ਵੀ ਜਾਣਨਾ ਚਾਹੁੰਦੇ ਹਾਂ ਉਹਨਾਂ ਨੂੰ akaal movie ਕਿਵੇਂ ਲੱਗੀ। ਪਹਿਲਾਂ ਉਹ ਫਿਲਮ ਦੇਖ ਲੈਣ, ਫਿਰ ਆਪਾਂ ਉਹਨਾਂ ਤੋਂ ਜਾਣਾਂਗੇ ਉਹਨਾਂ ਨੂੰ ਫਿਲਮ ਕਿਵੇਂ ਲੱਗੀ। ਫਿਰ ਤੁਸੀਂ ਦੱਸਿਓ ਕਿ ਉਹਨਾਂ ਦੇ ਰਿਵਿਊ ਕਿੰਨੇ ਕੁ ਸਹੀ ਨੇ, ਆਪਣੇ ਕਮੈਂਟ ਰਾਹੀਂ ਵੀ ਤੁਸੀਂ ਜ਼ਰੂਰ ਦੱਸਣਾ।
ਬਹੁਤ ਵਧੀਆ ਮੂਵੀ ਹੈ ਜੀ, akaal movie ਬਹੁਤ ਵਧੀਆ ਜੀ, ਚੜ੍ਹਦੀ ਕਲਾ ਵਿੱਚ ਹੈ ਜੀ, ਚੜ੍ਹਦੀ ਕਲਾ ਵਿੱਚ ਮੂਵੀ ਹੈ ਜੀ, ਬਹੁਤ ਵਧੀਆ ਹੈ। ਜਿਹੜਾ ਕਿਹਾ ਜਾ ਰਿਹਾ ਸੀ ਵੀ akaal movie ਦੇ ਵਿੱਚ ਐਦਾਂ ਫੇਕ ਹੈ, ਉਹ ਚੜ੍ਹਦੀ ਕਲਾ ਮੂਵੀ ਹੈ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਜੀ, ਜ਼ਰੂਰ ਦੇਖੋ।
ਖਾਸ ਫਿਲਮ ਦੇ ਵਿੱਚ ਐਦਾਂ ਹੀ ਖਾਸ ਹੈ ਜੀ, ਉਹਦੇ ਵਿੱਚ ਜੰਗੀ ਯੋਧੇ ਦਿਖਾਏ ਗਏ ਹੈ ਜੀ, ਖਾਲਸਾ ਕਿਵੇਂ ਜੰਗੀ ਹੁੰਦਾ ਹੈ ਜੀ, ਪੁਰਾਣੇ ਸਮੇਂ ਦੇ ਵਿੱਚ ਖਾਲਸੇ ਕਿਵੇਂ ਰਹਿੰਦੇ ਸੀ ਉਹ ਦਿਖਾਇਆ ਗਿਆ ਹੈ। ਜਿਹੜੇ ਕਹਿ ਰਹੇ ਸੀ ਵੀ ਗਿੱਪੀ ਗਰੇਵਾਲ ਨੇ ਨਕਲੀ ਉਹ ਦਾੜ੍ਹੀ ਲਾਈ ਹੋਈ ਹੈ ਨਾ, ਉਹ ਇੱਕ ਐਕਟਰ ਹੈ, ਚਲੋ ਕੋਈ ਗੱਲ ਨਹੀਂ, ਉਹਨੂੰ ਹੌਲੀ ਹੌਲੀ ਸੇਧ ਮਿਲੂਗੀ। ਜਿਹੜੇ ਉਹਦੇ ਭੁਜੰਗੀ ਸੀ ਅਸੀਂ ਉਹ ਦੇਖੇ ਆ, ਉਹਨਾਂ ਨੇ ਕੇਸ ਰੱਖੇ ਹੋਏ ਆ। ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਜੰਗੀਆਂ ਨੇ ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਹੈ, ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਤੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ, ਮੂਵੀ ਦੇ ਵਿੱਚ ਜੋ ਗਲਤ ਹੈ, ਠੀਕ ਹੈ। ਤੇ ਸਾਰੇ ਸਿੰਘ ਉਹਦੇ ਚੜ੍ਹਦੀ ਕਲਾ ਵਿੱਚ ਹੈ, ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਕੁਝ ਵਧੀਆ ਦਿਖਾਇਆ ਗਿਆ, ਚੜ੍ਹਦੀ ਕਲਾ ਵਿੱਚ ਦਿਖਾਇਆ ਗਿਆ ਵੀ ਕਿੱਦਾਂ ਸਿੰਘ ਲੜਦੇ ਸੀ ਪਹਿਲਾਂ, ਕਿੱਦਾਂ ਰਹਿੰਦੇ ਸੀ, ਉਹ ਦਿਖਾਇਆ ਗਿਆ। ਉਹਦੇ ਵਿੱਚ ਕੁਝ ਐਦਾਂ ਦਾ ਗਲਤ ਨਹੀਂ ਹੈਗਾ।
ਕਿੰਨੀ ਕੁ ਲੋੜ ਸਮਝਦੇ ਹੋ ਬਾਬਾ ਜੀ ਅੱਜ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ?
ਬਹੁਤ ਲੋੜ ਹੈ ਵੀਰ ਜੀ, ਕਿਉਂਕਿ ਇਸ ਦਾ ਪਤਾ ਲੱਗਦਾ ਹੈ ਨਾ ਜਿੰਨਾ ਆਉਣ ਵਾਲਾ ਯੂਥ ਹੈ। ਜਿਵੇਂ ਹੁਣ ਕੋਈ ਹੋਰ ਫਿਲਮਾਂ ਬਣਦੀਆਂ ਉਹਦੇ ਵਿੱਚ ਠੁਮਕੇ ਵਗੈਰਾ ਦਿਖਾਏ ਜਾਂਦੇ, ਇਸ ਫਿਲਮ ਦੇ ਵਿੱਚ ਸਿਰਫ ਸਿੰਘ ਦਿਖਾਏ ਗਏ ਆ ਵੀ ਕਿਵੇਂ ਸ਼ਸਤਰ ਰੱਖਦੇ ਸੀ ਨਾ, ਕਿਵੇਂ ਜੰਗੀ ਯੋਧੇ ਸੀ, ਕਿਵੇਂ ਪ੍ਰੈਕਟਿਸ ਕਰਦੇ ਸ਼ਸਤਰ ਰੱਖਣੇ ਦੀ, ਘਰ ਦਿਖਾਏ ਗਏ ਬਹੁਤ ਵਧੀਆ ਪੁਰਾਤਨ ਮਰਿਆਦਾ ਅਨੁਸਾਰ ਹਨਾ, ਕਿਵੇਂ ਆਪਾਂ ਕੱਪੜੇ ਪਾ ਕੇ ਹਨਾ, ਕੋਈ ਏਦਾਂ ਦਾ ਕੱਪੜੇ ਨਹੀਂ ਪਾਇਆ ਹੋਇਆ ਗਲਤ ਹਨਾ, ਵੀ ਕਿਵੇਂ ਸਰੀਰ ਢੱਕ ਕੇ ਰੱਖਦੇ ਸੀ ਸਿੰਘ, ਕਿਵੇਂ ਖਾਣਾ ਪੀਣਾ ਸਾਰਾ ਦਿਖਾਇਆ ਗਿਆ, ਵੀ ਪੁਰਾਤਨ ਮਰਿਆਦਾ ਦਿਖਾਈ ਗਈ ਹੈ ਇਹਦੇ ਵਿੱਚ।
ਤੇ ਛੋਟੇ ਛੋਟੇ ਬੱਚੇ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਦੀ ਹੋਰ ਬਹੁਤ ਜ਼ਿਆਦਾ ਲੋੜ ਹੈ।
ਆਣੀ ਚਾਹੀਦੀ ਹੈ ਫਿਲਮਾਂ, ਆਣੀ ਚਾਹੀਦੀ ਆ, ਸਿੰਘਾਂ ਦੇ ਫਿਲਮਾਂ ਬਣਨੀਆਂ ਚਾਹੀਦੀਆਂ ਜੀ, ਤੇ ਪਤਾ ਲੱਗੇ ਅੱਜ ਕੱਲ ਨਾ ਨੈਟਵਰਕ ਦੇ ਰਾਹੀਂ ਸਾਰਾ ਕੁਝ ਪਹੁੰਚ ਰਿਹਾ ਹੈ ਨਾ। ਹੁਣ ਦੇਖ ਲਓ ਦਾੜੇ ਰੱਖ ਕੇ ਵੀ ਲੋਕ ਕਿੱਦਾਂ ਦੇ ਕੰਮ ਕਰ ਰਹੇ ਨੇ ਹਨਾ, ਕਿਉਂਕਿ ਚਲੋ ਅੱਜ ਅਗਲੇ ਨੇ ਨਕਲੀ ਦਾੜੀ ਰੱਖੀ ਹੈ, ਕੀ ਪਤਾ ਅਗਲੀ ਵਾਰ ਅਗਲਾ ਵਧੀਆ ਦਾੜੀ ਰੱਖ ਕੇ ਹਨਾ ਰੱਖੇ। ਹੁਣ ਤਰਸੇਮ ਜੱਸੜ ਦੀ ਪਿੱਛੇ ਮੂਵੀ ਆਈ ਸੀ, ਉਹਨੇ ਨਕਲੀ ਦਾੜੀ ਰੱਖੀ ਸੀ। ਹੁਣ ਇਸ ਵਾਰ ਉਹਦੀ ਮੂਵੀ ਆ ਰਹੀ ਹੈ ਕੰਮ ਕੱਟਾ ਮਾਰੂ ਨਾਨਕ ਨਾਮ ਜਹਾਜ਼ ਹੈ, ਹੁਣ ਉਸ ਦੇ ਵਿੱਚ ਉਸਨੇ ਓਰੀਜਨਲ ਦਾੜੀ ਰੱਖੀ ਹੈ ਜੀ। ਅਸੀਂ ਖੁਦ ਉਸ ਫਿਲਮ ਦੇ ਵਿੱਚ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਇਸ ਫਿਲਮ ਦੇ ਵਿੱਚ ਵੀ ਅਸੀਂ ਕੰਮ ਕੀਤਾ ਹੈ। ਜਿੱਦਾਂ ਜਿੱਦਾਂ ਕੋਈ ਗਲਤ ਚੀਜ਼ ਹੁੰਦੀ ਅਸੀਂ ਆਪੇ ਟੋਕ ਦਿੰਦੇ ਹਾਂ ਉਹਨਾਂ ਨੂੰ ਵੀ ਐਦਾਂ ਦੀ ਵਿਰੋਧ ਕਰਨ ਵਾਲਾ ਹੁਣ ਕੀ ਕਹਿ ਸਕਦੇ ਆ ਜੀ ਹਨਾ। ਪਹਿਲਾਂ ਫਿਲਮ ਦੇਖੋ ਤਾਂ ਸਹੀ, ਹਨਾ, ਜੋ ਗਲਤ ਚੀਜ਼ ਹੈਗੀ ਉਹ ਆਪਾਂ ਕਰਾਂਗੇ, ਬੈਠ ਕੇ ਉਹਨਾਂ ਨੂੰ ਦੱਸਾਂਗੇ ਵੀ ਫਿਲਮ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਨਹੀਂ, ਪਰ ਇੰਨੀ ਨੁਕਤਾਚੀਨੀ ਜੇਕਰ ਹੋਏਗੀ ਫਿਰ ਕੋਈ ਵੀ ਪ੍ਰੋਡਿਊਸਰ, ਡਾਇਰੈਕਟਰ ਹਿੰਮਤ
ਹਾਂਜੀ, ਹਿੰਮਤ ਨਹੀਂ ਕਰੇਗਾ ਜੀ। ਪਤਾ ਕੀ, ਇਹ ਕੰਮ ਫਿਰ ਅੱਗੇ ਕੋਈ ਵਧੂਗਾ ਨਹੀਂ ਜੀ।
ਸਾਡਾ ਇਤਿਹਾਸ ਪਿਛਲਾ ਹੈ ਕੀ ਨਵੀਂ ਪੀੜ੍ਹੀ, ਨੌਜਵਾਨ ਪੀੜ੍ਹੀ
ਹਨਾ? ਹੁਣ ਆਪਾਂ ਪ੍ਰਚਾਰਕਾਂ ਨੂੰ ਕਹੀ ਜਾ ਰਹੇ ਹਨਾ, ਕਈ ਪ੍ਰਚਾਰਕ ਕਰ ਵੀ ਰਹੇ ਨੇ, ਪ੍ਰਚਾਰ ਕਰ ਰਹੇ ਕਈ। ਤੁਹਾਨੂੰ ਪਤਾ ਗੁਰੂ ਘਰਾਂ ਦੇ ਵਿੱਚ ਰਹਿ ਕੇ ਕਿੱਦਾਂ ਦੇ ਕੰਮ ਹੋ ਰਹੇ ਆ, ਤੁਸੀਂ ਦੇਖ ਲਓ। ਫਿਰ ਉਹਦੇ ਵਿੱਚ ਆਪਾਂ ਕੀ ਕਰੀਏ ਨਾ, ਉੱਥੇ ਕੋਈ ਸਵਾਲ ਨਹੀਂ ਉਠਾਉਂਦਾ ਹੈਗਾ ਵੀ ਇੱਥੇ ਕੀ ਹੈ। ਜੇ ਕੋਈ ਹੁਣ ਬਣਾ ਰਿਹਾ ਸਿੱਖੀ ਰਿਲੇਟਡ, ਸਿੱਖੀ ਨੂੰ ਦਿਖਾ ਰਿਹਾ ਏ ਹਨਾ, ਆਪਾਂ ਉਹਦਾ ਵਿਰੋਧ ਕਰ ਰਹੇ ਆ ਤਾਂ ਗਲਤ ਗੱਲ ਹੈ ਹਨਾ। ਆਪਾਂ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਦੇਖਣਾ ਚਾਹੀਦਾ ਉਹਦੇ ਵਿੱਚ ਕੀ ਹੈ। ਬਿਨਾਂ ਦੇਖੇ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ ਜੀ।
ਠੀਕ ਹੈ, thank you.
ਹੁਣ ਉਹ ਵੀ ਸਿੰਘ ਨੇ, ਕੋਈ ਨਹੀਂ, ਉਹ ਵੀ ਹੁਣ ਦੇਖਦੇ ਆ ਵੀ ਕੀ ਕਰਨਾ ਕੀ ਨਹੀਂ ਹੈ ਨਾ, ਉਹਨਾਂ ਨੂੰ ਬੈਠ ਕੇ ਆਪਾਂ ਮੀਟਿੰਗ ਕਰਾਂਗੇ, ਬੈਠ ਕੇ ਗੱਲਬਾਤ ਕਰਾਂਗੇ ਅਸੀਂ ਤਾਂ ਹਾਲੇ ਕੋਈ ਗੱਲਬਾਤ ਨਹੀਂ ਕਰਾਂਗੇ।
ਬੈਠ ਕੇ ਕੋਈ ਗੱਲਬਾਤ ਹੋਈ? ਕਰਾਂਗੇ, ਉਹਨਾਂ ਨਾਲ ਕੋਈ ਗੱਲ ਹੋਈ ਨਹੀਂ ਆਪਣੀ। ਵਿਚਾਰਕ ਮਤਭੇਦ ਹੀ ਨੇ, ਹੋਰ ਤਾਂ
ਹਾਂਜੀ, ਹੋਰ ਤਾਂ ਕੁਝ ਨਹੀਂ ਹਨਾ। ਚਲੋ ਉਹ ਵੀ ਆਪਣੇ ਸਿੰਘ ਨੇ, ਉਹਨਾਂ ਦੀ ਵੀ ਕੋਈ ਗਲਤਫਹਿਮੀ ਹੋਊਗੀ ਤਾਂ ਨਿਕਲ ਜੇਗੀ, ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ, ਬੈਠ ਕੇ ਗੱਲਬਾਤ ਕਰਾਂਗੇ ਹਨਾ ਵੀ ਕੀ ਸਾਨੂੰ ਕੁਝ ਗਲਤ ਨਹੀਂ ਲੱਗਿਆ ਜੀ ਫਿਲਮ ਦੇ।
ਫਿਲਮ ਦੇਖ ਕੇ ਬਹੁਤ ਵਧੀਆ ਲੱਗੀ ਆ ਤੇ ਆਪਾਂ ਚਾਹੁੰਦੇ ਆ ਕਿ ਇਹ ਫਿਲਮ ਮਤਲਬ ਹਰ ਫੈਮਿਲੀ ਦੇਖੇ ਆ ਕੇ, ਇਹਨੂੰ ਹਰ ਫੈਮਿਲੀ, ਪਰਿਵਾਰ, ਹਰ ਫੈਮਿਲੀ ਦਾ ਮੈਂਬਰ ਦੇਖ ਸਕਦਾ ਹੈ ਆ ਕੇ।
ਤੁਸੀਂ ਕੀ ਕਹਿਣਾ ਚਾਹੋਗੇ, ਕੀ ਕੁਝ ਖਾਸ ਲੱਗਿਆ ਫਿਲਮ ਦੇ ਵਿੱਚ?
ਫਿਲਮ ਜੀ ਦੇਖੋ, ਬੱਚਿਆਂ ਵਾਸਤੇ, ਅੱਜ ਦੀ ਜੋ ਪੀੜ੍ਹੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਉਹਨਾਂ ਨੂੰ ਇੱਕ ਵਾਰ ਫਿਲਮ ਦੇਖਣੀ ਚਾਹੀਦੀ ਹੈ, ਬੱਚਿਆਂ ਨੂੰ ਤਾਂ ਖਾਸ ਕਰਕੇ, ਕਿਉਂਕਿ ਉਹਨਾਂ ਨੂੰ ਆਪਣੇ ਜੀਵਨ ਦਾ ਮੁੱਢ ਇੱਥੋਂ ਦੀ ਪਤਾ ਲੱਗ ਸਕਦਾ ਵੀ ਸਾਡੀ ਕੌਮ ਕਿੱਥੇ ਰਹਿੰਦੀ ਹੈ ਤੇ ਕਿਸ ਚੀਜ਼ ਲਈ ਬਣੀ ਹੈ।
ਸੋ ਸਿੱਖੀ ਸਰੂਪ ਬਾਰੇ ਬਹੁਤ ਕੁਝ ਦਿਖਾਇਆ ਗਿਆ, ਉਹਨਾਂ ਔਰਤਾਂ ਜਿਹੜੀਆਂ ਸ਼ਕਤੀਆਂ
ਦੇਖੋ ਜੀ, ਜੋ ਦਿਖਾਇਆ ਗਿਆ ਅਸਲੀਅਤ ਦਿਖਾਈ ਗਈ ਹੈ, ਪਰ ਅੱਜ ਕੱਲ ਰੀਲਾਂ ਦੇ ਉੱਤੇ ਜਿਹੜਾ ਲੱਚਰਪਣ ਕੁੜੀਆਂ ਦਿਖਾ ਰਹੀਆਂ ਨੇ, ਉਹਨੂੰ ਛੱਡ ਕੇ ਇਹ ਫਿਲਮ ਤੋਂ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਤੇ ਪਰਿਵਾਰ ਨਾਲ ਦੇਖਣੀ ਚਾਹੀਦੀ ਹੈ। ਸਾਨੂੰ ਤਾਂ ਇਸ ਦੇ ਵਿੱਚ ਵਿਰੋਧ ਵਾਲਾ ਕੁਝ ਨਹੀਂ ਲੱਗਿਆ। ਬਾਕੀ ਜੋ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਉਹਨਾਂ ਨੂੰ ਇੱਕ ਵਾਰ ਭਾਈ ਪਹਿਲਾਂ ਬੈਠ ਕੇ ਦੇਖੋ, ਜੇ ਵਿਰੋਧ ਵਾਲਾ ਲੱਗਦਾ ਫਿਰ ਵਿਰੋਧ ਕਰੋ ਵੀ ਬਣਦਾ ਵੀ ਆ, ਬਟ ਸਾਨੂੰ ਕੋਈ ਵਿਰੋਧ ਕੁਝ ਲੱਗਿਆ ਨਹੀਂ ਇਸ ਦੇ।
ਅਸੀਂ ਹਾਂਜੀ, ਦੇਖੋ, ਮੀਡੀਆ ਰਾਹੀਂ ਜਿਹੜੀ ਚੀਜ਼ ਪਹੁੰਚਾਉਣੀ ਚਾਹੀਦੀ ਹੈ ਉਹ ਪਹੁੰਚ ਰਹੀ ਹੈ, ਕਿਉਂਕਿ ਮੈਂ ਖੁਦ ਤੁਹਾਡੀ ਪ੍ਰਚਾਰਕ ਹੈ। ਅਸੀਂ ਪ੍ਰਚਾਰ ਕਰਦੇ ਸਟੇਜਾਂ ਦੇ ਉੱਪਰ, ਉਹ ਗੱਲ ਅਸੀਂ ਨਹੀਂ ਪਹੁੰਚਾ ਸਕਦੇ ਆਮ ਜਿਹੜੀ ਸੋਸ਼ਲ ਮੀਡੀਆ ਰਾਹੀਂ ਸਭ ਪਹੁੰਚਦੀ ਹੈ ਆਮ ਲੋਕਾਂ ਤੱਕ। ਵਧੀਆ ਸੁਨੇਹਾ ਹੈ, ਨਹੀਂ ਤਾਂ ਆਪਾਂ ਪੰਜਾਬ ਤੋਂ ਬਾਹਰ ਕਿਤੇ ਸਾਊਥ ਏਰੀਆ ਜਾਈਏ, ਅਗਲੇ ਸਿੱਖਾਂ ਦਾ ਕਿਰਦਾਰ ਮਜ਼ਾਕੀਆ ਤੌਰ ਤੇ ਬਣਾਉਂਦੇ ਨੇ। ਉਹਨਾਂ ਫਿਲਮਾਂ ਦੇਖ ਕੇ ਸਿੱਖਾਂ ਦਾ ਕਿਰਦਾਰ ਅਸਲੀ ਇਹ ਸਮਝ ਆਵੇਗਾ ਵੀ ਹਾਂ, ਸੂਰਮੇ ਸਿੰਘ ਨੇ। ਹਾਂਜੀ, thank you.
ਬਹੁਤ ਜ਼ਿਆਦਾ ਵਧੀਆ ਫਿਲਮ ਹੈ, ਜਿਹੜੇ ਕਿ ਸਾਡੇ ਇਦਾਂ ਦੀਆਂ ਫਿਲਮਾਂ ਅੱਗੇ ਤੋਂ ਅੱਗੇ ਹੋਰ ਆਵੇ। ਇਸ ਲਈ ਸਾਨੂੰ ਖਾਸ ਕਰਕੇ ਆਪ ਜਿੰਨੇ ਸਿੰਘ ਆ ਤੇ ਆਪ ਅੱਗੇ ਜਿੰਨੇ ਸਾਥੀ ਆ, ਉਹ ਸਾਰਿਆਂ ਨੂੰ ਅੱਗੇ ਰਲ ਕੇ ਇਸ ਚੀਜ਼ ਦੇ ਵਿੱਚ, ਉਪਰਾਲੇ ਦੇ ਵਿੱਚ ਨਾਲ ਆਉਣਾ ਚਾਹੀਦਾ ਹੈ। ਇਸ ਦੇ ਵਿੱਚ ਵਿਰੋਧਤਾ ਵਾਲੀ ਕੋਈ ਗੱਲ ਨਹੀਂ ਆ। ਜੋ ਇਸ ਫਿਲਮ ਦੇ ਵਿੱਚ ਆਪਾਂ ਕਹੀਏ ਵੀ ਹਾਂ ਕੋਈ ਵਿਰੋਧਤਾ ਵਾਲੀ ਗੱਲ ਹੈ, ਨਹੀਂ ਆ। ਇਸ ਕਰਕੇ ਸਿੰਘਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਪਹਿਲਾਂ ਵਿਰੋਧਤਾ ਕਰ ਰਹੇ ਹੋ, ਪਹਿਲਾਂ ਆਪ ਅੱਗੇ ਆਉਣ, ਆਪ ਅੱਗੇ ਆ ਕੇ ਇਸ ਚੀਜ਼ ਨੂੰ ਪਹਿਲਾਂ ਦੇਖਣ, ਉਸ ਤੋਂ ਬਾਅਦ ਫਿਰ ਵਿਰੋਧਤਾ ਵੱਲ ਵਧਣ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਮੂਵੀ ਵਾਸਤੇ ਬਹੁਤ ਵਧੀਆ ਮੂਵੀ ਹੈ ਜੀ।
ਦੇਖਣੀ ਵੀ ਚਾਹੀਦੀ ਹੈ ਜੀ। ਨਾਲੇ ਸ਼ਾਸਤਰਾਂ ਬਾਰੇ ਦੱਸੀ ਵੀ ਸਾਰੀ ਮੂਵੀ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਲਮ ਦੇ ਵਿੱਚ ਖਾਸ ਆਪਾਂ ਨੂੰ ਇਹ ਲੱਗਿਆ ਜੀ, ਜਿਹੜਾ ਉਹਦੇ ਵਿੱਚ ਜੰਗੀ ਜੌਹਰ ਦਿਖਾਏ ਗਏ ਨੇ, ਸ਼ਸਤਰ ਵਿੱਦਿਆ ਦਿਖਾਈ ਗਈ ਹੈ, ਸਾਰੇ ਉੱਥੇ ਉਹਨਾਂ ਨੇ ਭੁਝੰਗੀ ਸੀ ਛੋਟੇ ਛੋਟੇ, ਕਿਵੇਂ ਲੜਦੇ ਆ ਜੀ ਹਨਾ, ਕਿਵੇਂ ਆਪਾਂ ਨੂੰ ਸ਼ਸਤਰ ਰੱਖਣੇ ਚਾਹੀਦੇ, ਇਹ ਕੁਝ ਦਿਖਾਇਆ ਗਿਆ ਜੀ ਫਿਲਮ ਦੇ ਵਿੱਚ।
ਤੁਸੀਂ ਕੀ ਮੰਨਦੇ ਹੋ, ਜਿਹੜਾ ਵਿਰੋਧ ਹੋ ਰਿਹਾ ਉਹਦਾ ਕੀ ਕਾਰਨ ਹੈ?
ਵਿਰੋਧ ਦਾ ਹੁਣ ਅਸੀਂ ਕੀ ਕਹੀਏ, ਹੁਣ ਕਿਸੇ ਦੇ ਮਾਈਂਡ ਨੂੰ ਅਸੀਂ ਕੀ ਕਹੀਏ, ਹੁਣ ਤੁਹਾਨੂੰ ਪਤਾ ਵਿਰੋਧ ਤਾਂ ਦੁਨੀਆ ਕਰਦੀ ਆ ਰਹੀ ਹੈ ਨਾ। ਖਾਲਸੇ ਦਾ ਤਾਂ ਪਹਿਲੀ ਵਿਰੋਧ ਹੁੰਦਾ, ਬਹੁਤ ਹੁੰਦਾ ਹੈ ਨਾ। ਤੇ ਹੁਣ ਤਾਂ ਕੋਈ ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ ਵੀ ਉਹ ਆਪਾਂ ਤਾਂ ਕਹਿਣਾ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਆਓ ਫਿਲਮ ਦੇਖੋ, ਫਿਲਮ ਦੇਖ ਕੇ ਬੈਠ ਕੇ ਗੱਲਬਾਤ ਕਰੋ ਵੀ ਕੀ ਵਿਰੋਧ ਹੈ। ਐਦਾਂ ਵਿਰੋਧ ਕਰਨ ਨਾਲ ਕੁਝ ਨਹੀਂ ਹੁੰਦਾ ਜੀ।
ਤੁਸੀਂ ਵੀ ਫਿਲਮ ਦੇਖ ਕੇ ਆਏ ਹੋ, ਮੈਨੂੰ ਲੱਗਦਾ ਤੁਹਾਨੂੰ ਆਪ ਨੂੰ ਵੀ ਫਿਲਮ ਦੇਖ ਕੇ ਇਹੀ ਪਤਾ ਲੱਗਿਆ ਹੋਵੇਗਾ ਕਿ ਅਜਿਹਾ ਕੁਝ ਇਸ ਫਿਲਮ ਦੇ ਵਿੱਚ ਹੈ ਨਹੀਂ ਸੀ। ਬਾਕੀ ਜਿਹੜੇ ਇਹ ਲੋਕ ਕਰ ਰਹੇ ਨੇ, ਵਿਰੋਧ ਕਰ ਰਹੇ ਨੇ, ਉਹਨਾਂ ਦਾ ਮੇਨ ਕਾਰਨ ਕੀ ਹੋ ਸਕਦਾ ਹੈ ਔਰ ਚੰਗੀਆਂ ਚੀਜ਼ਾਂ ਨੂੰ ਦਿਖਾਉਣ ਤੋਂ ਮਨਾ ਕਿਉਂ ਕੀਤਾ ਜਾ ਰਿਹਾ?
ਹੁਣ ਉਹਨਾਂ ਦਾ ਮੇਨ ਕਾਰਨ ਤਾਂ ਪਤਾ ਨਹੀਂ ਵੀ ਕਿਉਂ ਇਦਾਂ ਮਨਾ ਕਰ ਰਹੇ ਨੇ ਹਨਾ। ਕੁਝ ਸਿੰਘ ਸਹੀ ਵੀ ਹੈ, ਉਹਨਾਂ ਦਾ ਕਹਿਣਾ ਇਹ ਹੈ, ਕਈ ਸਿੰਘਾਂ ਦਾ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦਾ ਕਹਿਣਾ ਇਹ ਵੀ ਇਹਨਾਂ ਨੇ ਨਕਲੀ ਦਾੜੀ ਲਾਈ ਹੋਈ ਹੈ, ਵੀ ਇਹ ਅਸਲੀ ਸਿੰਘ ਅੱਗੇ ਆਣ। ਹੁਣ ਅਸਲੀ ਸਿੰਘ ਕਿੱਥੋਂ ਆਣ, ਤੁਹਾਨੂੰ ਪਤਾ ਹੀ ਹੈ ਨਾ। ਹੁਣ ਕਰੈਕਟਰ ਇਦਾਂ ਦੇ ਇਹਨਾਂ ਦੇ ਹਨਾ, ਨਕਲੀ ਦਾੜੀ ਲਾ ਕੇ ਉਹਨਾਂ ਨੇ ਪੇਸ਼, ਚਲੋ ਕੁਝ ਗਲਤ ਤਾਂ ਨਹੀਂ ਦਿਖਾਇਆ ਉਹਨਾਂ ਨੇ, ਦਾੜੀ ਲਾ ਕੇ ਦਿਖਾਇਆ ਵੀ ਸਿੰਘ ਐਦਾਂ ਜੂਝਦੇ ਆ ਹਨਾ। ਕੁਝ ਗਲਤ ਮੈਨੂੰ ਲੱਗਿਆ ਨਹੀਂ ਹੈ ਜੀ। ਚਲੋ ਹੁਣ ਕੀ ਕਹਿ ਸਕਦੇ ਕਿਸੇ ਦੇ ਮਨ ਨੂੰ, ਆਪਾਂ ਕੁਝ ਕਹਿ ਨਹੀਂ ਸਕਦੇ ਜੀ।
ਕਿਹੜਾ ਅਜਿਹਾ ਸੀਨ ਸੀ ਜਿਹੜੇ ਤੁਹਾਡੇ ਦਿਲ ਨੂੰ ਝੰਜੋੜ ਕੇ ਰੱਖਤਾ ਇਸ ਫਿਲਮ ਨੂੰ ਲੈ ਕੇ?
ਜਿਹੜੇ ਉਹਦੇ ਵਿੱਚ ਜੰਗੀ ਜੌਹਰ ਹੈ ਜੀ, ਕਿਵੇਂ ਉਹ ਲੜਦੇ ਆ ਜੀ ਸਿੰਘ ਹਨਾ, ਸ਼ਸਤਰ ਰੱਖਦੇ ਆ ਆਪਣੇ ਕੋਲ ਹਨਾ, ਸ਼ਸਤਰਾਂ ਨਾਲ ਕਿਵੇਂ ਉਹ ਕਰਦੇ ਆ ਜੀ, ਉਹ ਵਧੀਆ ਲੱਗਿਆ ਮੈਨੂੰ ਜੀ।
ਤੁਸੀਂ ਕੀ ਮੰਨਦੇ ਹੋ ਕਿ ਜਿਵੇਂ ਕੁਝ ਲੋਕਾਂ ਨੂੰ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਹੀ ਜੇਕਰ ਆਪਾਂ ਗੱਲ ਕਰੀਏ, ਸਿੱਖੀ ਬਾਰੇ ਉਹਨਾਂ ਨੂੰ ਕੁਝ ਨਹੀਂ ਹੈਗਾ ਪਤਾ ਹੈ ਨਾ। ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ, ਰੀਲਾਂ ਦੇਖਣਗੇ ਬਟ ਸਿੱਖੀ ਉਹਦੇ ਇਤਿਹਾਸ ਬਾਰੇ, ਸਿੱਖ ਬਾਰੇ ਕੁਝ ਵੀ ਨਹੀਂ ਪਤਾ। ਇਸ ਫਿਲਮ ਦੇ ਵਿੱਚ ਬਹੁਤ ਕੁਝ ਦਿਖਾਇਆ ਗਿਆ, ਲੋਕਾਂ ਨੂੰ ਸਿੱਖਣ ਦੀ ਲੋੜ ਹੈ, ਹੈ ਨਾ?
ਇਹ ਫਿਲਮ ਦੇ ਵਿੱਚੋਂ ਜੀ ਦੇਖ ਕੇ ਬਹੁਤ ਕੁਝ ਸਿੱਖ ਸਕਦੇ ਆ ਲੋਕ ਹਨਾ। ਹੁਣ ਜਿਹੜੇ ਅੱਜ ਕੱਲ੍ਹ ਨੌਜਵਾਨ ਆ ਨਾ, ਬਾਲ ਕਟਾ ਰਹੇ ਆ, ਨਸ਼ਿਆਂ ਵੱਲ ਜਾ ਰਹੇ ਆ, ਉਹ ਫਿਲਮ ਨੂੰ ਦੇਖ ਕੇ ਸਿੱਖ ਸਕਦੇ ਆ ਵੀ ਆਪਣਾ ਪਿਛੋਕੜ ਕਿਰਦਾਰ ਕੀ ਸੀ, ਹਰ ਅਸੀਂ ਕੀ ਬਣੇ ਫਿਰਦੇ ਆ। ਫਿਲਮ ਨੂੰ ਦੇਖ ਕੇ ਉਹਨਾਂ ਨੂੰ ਕਿਆ ਪਤਾ ਉਹਨਾਂ ਦੇ ਦਿਮਾਗ 'ਚ ਆਏ ਜਾਵੇ ਵੀ ਜਿਹੜਾ ਆਪਣਾ ਖਾਲਸਾ ਰੂਪ ਹੈ ਨਾ, ਐਦਾਂ ਦਾ ਸੀ, ਵੀ ਅਸੀਂ ਵੀ ਜੇ ਐਦਾਂ ਦਾ ਬਣ ਕੇ ਰਹੀਏ ਹਨਾ, ਵੀ ਅਸੀਂ ਵੀ ਜੇ ਐਦਾਂ ਜੰਗੀ ਰਹੀਏ ਤਾਂ ਸਾਨੂੰ ਕੋਈ ਬਾਂਹ ਨਹੀਂ ਲਾ ਸਕਦਾ।
ਜੀ ਬਹੁਤ ਵਧੀਆ ਜੀ, ਬਹੁਤ ਵਧੀਆ ਆ। ਇਹਦੇ ਨਾਲ ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਅਪਣਾਉਣ ਲਈ ਬਹੁਤ ਵਧੀਆ ਉਹਨਾਂ ਨੂੰ ਮਿਹਨਤ ਕਰਨੀ ਪਊਗੀ ਤੇ ਵੈਸੇ ਬਹੁਤ ਵਧੀਆ ਲੱਗਿਆ ਸਾਨੂੰ ਤਾਂ।
ਬਹੁਤ ਵਧੀਆ ਮੈਮ, ਬਹੁਤ ਵਧੀਆ ਲੱਗੀ ਫਿਲਮ।
ਕੀ ਖਾਸ ਲੱਗਿਆ?
ਕਿ ਫਿਲਮ ਦੇ ਵਿੱਚ ਸਾਨੂੰ ਇਹ ਖਾਸ ਲੱਗਾ ਕਿ ਆਪਣੇ ਸ਼ੁਰੂ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਛਹਿਰਾ ਧੋ ਕੇ ਆਪਾਂ ਪਾਉਂਦੇ ਆ ਤੇ ਵਿਖਾਉਂਦੇ ਕਿ ਡਰ ਜਾਂਦੇ ਸੀਗੇ, ਕਿ ਆਪਾਂ ਬੱਚਿਆਂ ਨੂੰ ਸਿੱਖ ਇਤਿਹਾਸ ਵਾਲੀ ਫਿਲਮ ਦਿਖਾਈਏ ਕਿ ਸਭ ਤੋਂ ਬੈਟਰ ਆ। ਕਿ ਆਪਾਂ ਹੁਣ ਕਈ ਵਿਰੋਧ ਕਰ ਰਹੇ ਸੀਗੇ ਕਿ ਫਿਲਮ ਵੇਖਣੀ ਨਹੀਂ ਚਾਹੀਦੀ, ਕਿ ਲੁਧਿਆਣੇ ਵਿੱਚ ਕਈ ਪੋਸਟਰ ਵੀ ਲਾਏ ਗਏ ਨੇ ਕਿ ਅਸੀਂ ਇਸ ਫਿਲਮ ਵਿੱਚ ਕਿ ਕੰਮ ਵੀ ਕੀਤਾ ਹੈ, ਕਿ ਅਸੀਂ ਆਪ ਖੁਦ ਕੰਮ ਵੀ ਕਰਕੇ ਗਏ ਸਰ ਨਾਲ, ਕਿ ਸਾਨੂੰ ਪਤਾ ਕਿਹੋ ਜਿਹੀ ਫਿਲਮ ਸੀਗੀ। ਕਿ ਆਪਾਂ ਰੋਸ ਕਰ ਰਹੇ ਆ ਤਾਂ ਆਪਾਂ ਨੂੰ ਕਿ ਉਹਦੀ ਰੀਜ਼ਨ ਚਾਹੀਦਾ, ਕਿ ਰੋਸ ਕਰਨ ਵਾਲੀ ਕੋਈ ਫਿਲਮ ਨਹੀਂ ਹੈਗੀ ਆ। ਕਿ ਆਪਾਂ ਫਿਰ ਰੋਸ ਉਸ ਚੀਜ਼ ਦਾ ਕਰੀਏ ਕਿ ਜਿਹੜੀ ਕੇਸਰੀ ਫਿਲਮ ਆਈ ਆ, ਉਹਦੇ ਵਿੱਚ ਕਿ ਉਹ ਬੱਚੇ ਬੀੜੀਆਂ ਪੀ ਰਹੇ, ਉਹ ਸਿੰਘ ਨਹੀਂ ਆ। ਇਹਦੇ ਵਿੱਚ ਅਸਲੀ ਸਿੰਘ ਸਾਰੇ ਗਏ ਆ, ਜਥੇਬੰਦੀਆਂ ਵਾਲੇ ਸਿੰਘ ਗਏ ਆ। ਇਸ ਕਰਕੇ ਆਪਾਂ ਨੂੰ ਰੋਸ ਨਹੀਂ ਕਰਨਾ ਚਾਹੀਦਾ ਕਿ ਫਿਲਮ ਆਪਾਂ ਨੂੰ ਪਹਿਲਾਂ ਵੇਖਣੀ ਚਾਹੀਦੀ ਆ, ਫਿਰ ਬਾਅਦ ਵਿੱਚ ਆਪਾਂ ਨੂੰ ਰੋਸ ਕਰਨਾ ਚਾਹੀਦਾ ਕਿ ਉਹ ਕੀ ਹੈ ਇਹ 'ਚ ਕੀ ਨਹੀਂ ਆ। ਇਹ ਸਾਰਿਆਂ ਨੂੰ ਮੇਰੀ ਤਾਂ ਇਹੀ ਬੇਨਤੀ ਹੈ ਕਿ ਆਪਾਂ ਨੂੰ ਫਿਲਮ ਵੇਖਣੀ ਚਾਹੀਦੀ ਆ।
ਸੋ ਤੁਸੀਂ ਵੀ ਦੇਖ ਕੇ ਆਏ ਫਿਲਮ, ਤੁਹਾਨੂੰ ਕਿਵੇਂ ਲੱਗੀ?
ਵਧੀਆ ਲੱਗੀ।
ਫਿਲਮ ਕਿਵੇਂ ਲੱਗੀ?
ਬਹੁਤ ਵਧੀਆ।
ਅੱਛਾ, ਜੈਕਾਰਾ ਲਗਾ ਦਿਓ।
ਬੋਲੇ
ਸਤਿ ਸ੍ਰੀ ਅਕਾਲ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਲਮ ਬਹੁਤ ਵਧੀਆ ਲੱਗੀ ਹੈ ਜੀ ਦੇਖ ਕੇ। ਮਤਲਬ ਆਹ ਇਦਾਂ ਦੀਆਂ ਫਿਲਮਾਂ ਹੀ ਸਾਹਮਣੇ ਆਉਣੀਆਂ ਚਾਹੀਦੀਆਂ। ਆਪਣੇ ਯੂਥ ਨੂੰ ਇਦਾਂ ਦੀਆਂ ਫਿਲਮਾਂ ਦੇਖ ਕੇ ਮਤਲਬ ਉਹ ਇਸ ਚੀਜ਼ ਨੂੰ ਫੋਲੋ ਕਰਨਗੇ ਕਿ ਹਾਂ, ਸਾਡੇ ਸਿੱਖੀ ਵਿੱਚ ਕੁਝ ਹੈ ਚੀਜ਼। ਨਹੀਂ ਤਾਂ ਅੱਜ ਦੇ ਟਾਈਮ ਵਿੱਚ ਇਦਾਂ ਦੀਆਂ ਫਿਲਮਾਂ ਚੱਲ ਰਹੀਆਂ ਜਿਸ ਨਾਲ ਅੱਜ ਦਾ ਯੂਥ ਵਿਗੜ ਹੀ ਰਿਹਾ। ਤਾਂ ਅਸੀਂ ਚਾਹੁੰਦੇ ਹਾਂ ਕਿ ਇਦਾਂ ਦੀਆਂ ਫਿਲਮਾਂ ਹੀ ਅੱਗੇ ਆਉਣ ਜਿਨ੍ਹਾਂ ਨੂੰ ਵੇਖ ਕੇ ਸਾਡੇ ਯੂਥ ਤੇ ਚੰਗਾ ਪ੍ਰਭਾਵ ਪਵੇ। ਤੇ ਬਾਕੀ ਇਸ ਫਿਲਮ ਵਿੱਚ ਕੁਝ ਵੀ ਗਲਤ ਨਹੀਂ ਸੀਗਾ ਜਿੱਦਾਂ ਦਾ ਅਸੀਂ ਸੁਣ ਲਿਆ ਸੀ ਕਿ ਫਿਲਮ ਦਿਖਾਉਣ ਯੋਗ ਨਹੀਂ ਗੀ। ਫਿਲਮ ਬਹੁਤ ਵਧੀਆ ਸੀਗਾ, ਹਰ ਕੋਈ ਆ ਕੇ ਇਹਨੂੰ ਵੇਖੇ।
ਬਹੁਤ ਵਧੀਆ ਹੈਗੀ। ਸਭ ਤੋਂ ਵੱਡੀ ਗੱਲ ਵੀ ਜਿਹੜੇ ਮੁਗਲਾਂ ਨਾਲ ਜਿਵੇਂ ਮਤਲਬ ਆਪਣਾ ਸਿੱਖ ਧਰਮ ਦਾ ਸੀਗਾ ਜਿਹੜਾ ਨਾ, ਉਹ ਕਿਸੇ ਧਰਮ ਨਾਲ ਨਹੀਂ ਹੈਗਾ। ਮੁਸਲਿਮ ਹੋਵੇ ਚਾਹੇ ਸਿੱਖ ਹੋਵੇ, ਸਾਰਿਆਂ ਦਾ ਸਤਿਕਾਰ ਕੀਤਾ ਗਿਆ। ਜ਼ੁਲਮ ਦੇ ਵਿਰੁੱਧ ਫਿਲਮ ਆ ਤੇ ਵੀਰ ਰਸ ਨਾਲ ਭਰਪੂਰ ਆ। ਸਾਡੇ ਬੱਚੇ ਦੇਖ ਕੇ ਇਸ ਫਿਲਮ ਤੋਂ ਸਿੱਖਣਗੇ ਕਿ ਅਸੀਂ ਕਿਵੇਂ ਅੱਗੇ ਵਧਣਾਗਾ, ਕਿਵੇਂ ਅਸੀਂ ਪਰਿਵਾਰ, ਕਿਵੇਂ ਸਿੱਖੀ ਦਾ ਪ੍ਰਚਾਰ ਕਿਵੇਂ ਕਰਨਾ। ਇਸ ਤਰੀਕੇ ਦੀ ਫਿਲਮ ਆ ਤੇ ਸਭ ਤੋਂ ਵਧੀਆ ਜੋਰੇ ਦਾ ਰੋਲ ਸਭ ਤੋਂ ਵਧੀਆ ਹੈਗਾ। ਬੱਚੇ ਦੇਖ ਕੇ ਬੱਚੇ ਨੂੰ ਪ੍ਰੇਰਿਤ ਹੋ ਕੇ ਬੱਚੇ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨਗੇ।
ਸੋ ਤੁਸੀਂ ਕਿੰਨੇ ਕੁ ਇਮੋਸ਼ਨਲ ਹੋਏ ਸੀ ਇਸ ਫਿਲਮ ਨੂੰ?
ਇਮੋਸ਼ਨਲ ਨਹੀਂ ਹੋਇਆ ਗਿਆ, ਪਰ ਵੀਰ ਰਸ ਜ਼ਰੂਰ ਆਇਆ, ਜੋਸ਼ ਆਇਆ, ਜਿਸ ਨਾਲ ਸਿੱਖਾਂ ਦੇ ਪ੍ਰਤੀ ਜਾਂ ਪੁਰਾਣਾ ਜਿਵੇਂ ਆਪਣਾ ਵਿਰਸਾ ਦਿਖਾਇਆ ਗਿਆ, ਉਹਨੂੰ ਦੇਖ ਕੇ ਇੱਕ ਵਧੀਆ ਮਤਲਬ ਜਿੰਨੇ ਵੀ ਸਾਰੇ ਸੀਗੇ ਮੇਰੇ ਨਾਲ ਦੇ ਸਿੰਘ ਸੀ, ਉਹਨਾਂ ਸਾਰਿਆਂ ਨੇ ਬਹੁਤ ਵਧੀਆ ਫੀਲ ਕੀਤਾ ਕਿ ਹਾਂ, ਸਾਨੂੰ ਇਸ ਤਰ੍ਹਾਂ ਦੇ ਜਜ਼ਬੇ ਵਾਲੇ ਹੋਰ ਵੀ ਫਿਲਮਾਂ ਆਉਣ, ਜਿਹਦੇ ਨਾਲ ਗਿੱਪੀ ਨੇ ਬਹੁਤ ਵਧੀਆ ਕੰਮ ਕੀਤਾ, ਆਉਣਾ ਚਾਹੀਦਾ।
ਖੈਰਾ ਬਾਰੇ ਕੀ ਕਹੋਗੇ, ਕਿਉਂਕਿ ਹੋਰ ਵੀ ਕਾਫੀ ਸਟਾਰ ਕਾਸਟ ਇਸ ਫਿਲਮ
ਹਾਂ, nimrat khaira ਜੀ ਦੀ ਬਹੁਤ ਵਧੀਆ ਗਈ। ਇੱਕ ਘਰ ਦੇ ਨਾਲ ਨਾਲ ਹਨਾ, ਤੇ ਉਹਨੇ ਆਪਦੇ ਬੱਚੇ ਨੂੰ ਇੱਕ ਵਧੀਆ ਸਿਖਲਾਈ ਦਿੱਤੀ। ਜਿਸ ਤਰ੍ਹਾਂ ਇਹ ਮਤਲਬ ਹੁੰਦਾ ਜਿਵੇਂ ਬੀਬੀਆਂ ਨੇ ਆਪਣੇ ਘਰ 'ਚ ਰਹਿੰਦੇ ਨੇ, ਪਰ ਉਹਨੇ ਬੱਚੇ ਨੂੰ ਆਪਦੇ ਨੂੰ ਗੁਰਬਾਣੀ ਨਾਲ ਜੋੜਿਆ, ਗੁਰੂ ਵਾਲੇ ਰਾਹ ਤੇ ਤੋਰਿਆ ਤੇ ਪ੍ਰੋਪਰ ਵੀ ਜਿਹੜੀ ਔਰਤ ਆ ਉਹ ਜੰਗ ਦੇ ਮੈਦਾਨ ਵਿੱਚ ਵੀ ਜਾਂਦੀ ਹੈ ਤੇ ਘਰ ਦਾ ਕੰਮ ਵੀ ਸਾਰਾ ਦੇਖ ਸਕਦੀ ਹੈ।
ਸੋ ਕਿਹੜਾ ਅਜਿਹਾ ਖਾਸ ਸੀਨ ਸੀ ਜਿਹੜਾ ਤੁਹਾਨੂੰ ਵਧੀਆ ਲੱਗਿਆ?
ਟੋਟਲੀ ਸਾਰੀ ਫਿਲਮ ਬਹੁਤ ਵਧੀਆ ਸੀ, ਪਰ ਜੋਰੇ ਦੀ ਜਿਹੜਾ ਸੀਗਾ ਜਦੋਂ ਉਹਦੀ ਮਾਤਾ ਤੇ ਅਟੈਕ ਹੋਇਆ ਸੀਗਾ ਹਨਾ nimrat khaira ਤੇ ਉਹ ਬਹੁਤ ਵਧੀਆ ਸੀ ਕਿ ਬੱਚੇ ਨੇ ਕਿਵੇਂ ਹੌਸਲੇ ਨਾਲ ਮਤਲਬ ਆਪਣੀ ਮਾਂ ਦੇ ਉੱਤੇ ਬਦਲਾ ਜਿਹੜਾ ਹੋ ਰਿਹਾ ਸੀ, ਹਮਲਾ ਕਰ ਰਿਹਾ ਸੀ, ਛੋਟੇ ਜਿਹੇ ਬੱਚੇ ਨੇ ਇੱਕ ਇੰਨੇ ਵੱਡੇ ਇਨਸਾਨ ਦੇ ਉੱਤੇ ਗੁਰੂ ਦਾ ਓਟ ਆਸਰਾ ਲੈ ਕੇ ਬਦਲਾ ਲਿਆ।
ਭਾਈ, ਤੁਸੀਂ ਵੀ ਅਕਾਲ ਮੂਵੀ ਦੇਖ ਕੇ ਆਏ ਹੋ, ਤੁਹਾਨੂੰ ਕਿਵੇਂ ਲੱਗੀ ਇਹ ਮੂਵੀ? ਕੀ ਖਾਸ ਤੁਹਾਨੂੰ ਇਸ ਮੂਵੀ ਦੇ ਵਿੱਚ ਲੱਗਿਆ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅਕਾਲ ਮੂਵੀ ਹੁਣੇ ਦੇਖ ਕੇ ਆਏ ਹਾਂ ਤਾਂ ਸਾਨੂੰ ਇਹਦੇ ਵਿੱਚ ਬਹੁਤ ਹੀ ਵਧੀਆ ਲੱਗਿਆ ਹੈ ਕੰਮ ਕਿ ਗਿੱਪੀ ਭਾਈ ਨੇ ਬਹੁਤ ਵਧੀਆ ਕੰਮ ਕੀਤਾ। ਡਾਇਲੋਗ, ਫਿਲਮ ਦੇ ਜੋ ਸਕ੍ਰਿਪਟ ਹੈ, ਪਿਕਚਰਾਈਜੇਸ਼ਨ ਹੈ, ਉਹ ਜਿਹੜਾ ਸਕਰੀਨ ਹੈ, ਬਹੁਤ ਵਧੀਆ ਹੈ। ਪੁਰਾਣੇ ਪੁਰਾਣੇ ਇਤਿਹਾਸ ਨੂੰ ਦਰਸਾਇਆ ਗਿਆ ਹੈ। ਇਹ ਹੁਣ ਸਮੇਂ ਦੀ ਲੋੜ ਵੀ ਸੀ, ਕਿਉਂਕਿ ਤੁਸੀਂ ਦੇਖਦੇ ਹੋ ਸਮਾਜ ਵਿੱਚ ਜੋ ਸਿੱਖ ਜਿਹੜੇ ਬੱਚੇ ਨੇ ਕਿੱਧਰ ਜਾ ਰਹੇ ਨੇ, ਉਹ ਸੰਗਤ ਵਿੱਚ ਪੈ ਚੁੱਕੇ ਨੇ ਤੇ ਉਹਨਾਂ ਨੂੰ ਇੱਕ ਮੋਟੀਵੇਟ ਕਰੇਗੀ। ਤੇ ਮੈਂ ਕਹਿੰਦਾ ਕਿ ਇਸ ਟੌਪਿਕ ਦੇ ਉੱਤੇ, ਇੱਦਾਂ ਦੇ ਟੌਪਿਕ ਦੇ ਉੱਤੇ ਹੋਰ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਤੇ ਮੈਨੂੰ ਮਾਣ ਵੀ ਮਹਿਸੂਸ ਹੋ ਰਿਹਾ ਕਿਉਂਕਿ ਫਿਲਮ ਦਾ ਹਿੱਸਾ ਵੀ ਮੈਂ, ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮੈਂ ਖੁਦ ਭਾਵੁਕ ਹੋ ਗਿਆ ਸੀ ਤੇ ਦਰਸ਼ਕ ਵੀ ਜ਼ਰੂਰ ਭਾਵੁਕ ਹੋਣਗੇ। ਤੇ ਕਿਸੇ ਨੂੰ ਵੀ ਮੈਂ ਕਹਿੰਦਾ ਆ ਕਿ ਪਹਿਲੇ ਫਿਲਮ ਦੇਖੋ, ਕ੍ਰਿਟੀਸਾਈਜ਼ ਨਾ ਕਰੋ, ਪਲੀਜ਼ ਕ੍ਰਿਟੀਸਾਈਜ਼ ਨਾ ਕਰੋ, ਠੀਕ ਹੈ। ਔਰ ਮੀਡੀਆ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਕਹਿੰਦਾ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਫਿਲਮ ਇਹ ਜ਼ਰੂਰ ਦੇਖੋ, ਬੱਚਿਆਂ ਨੂੰ ਲੈ ਕੇ ਆਓ, ਫੈਮਿਲੀ ਦੇ ਨਾਲ ਲੈ ਕੇ ਆਓ। ਜਦੋਂ ਵੀ ਮੌਕਾ ਮਿਲਦਾ ਹੈ, ਮੌਕਾ ਕੱਢੋ, ਜ਼ਰੂਰ ਫਿਲਮ ਦੇਖੋ। ਦੇਸਾਂ ਪ੍ਰਦੇਸਾਂ 'ਚ ਵਸਦੇ ਸਾਰਿਆਂ ਨੂੰ ਬੇਨਤੀ ਹੈ ਜੀ। ਤੇ ਸਿੱਖ ਦੀ ਆਪਣੀ ਫਿਲਮ ਬਣੀ ਹੈ, ਸਿੱਖ ਇਤਿਹਾਸ ਤੇ ਬਣੀ ਹੈ, ਬਹੁਤ ਵਧੀਆ ਫਿਲਮ ਬਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੀ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਨੇ। ਤੇ ਮੈਂ ਮੀਡੀਆ ਦਾ ਵੀ ਧੰਨਵਾਦੀ ਕਰਦਾ ਹਾਂ ਜੀ। ਤੇ ਵਾਹਿਗੁਰੂ।
ਤੁਸੀਂ ਕੀ ਮੰਨਦੇ ਹੋ ਕਿ ਚੰਗੀਆਂ ਚੀਜ਼ਾਂ ਨੂੰ ਰੋਕਣ ਲਈ ਲੋਕੀ ਕਿਸ ਹੱਦ ਤੱਕ ਚਲੇ ਜਾਂਦੇ ਆ? ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਇੱਕ ਮੈਸੇਜ ਦਿੱਤਾ ਜਾਂਦਾ, ਮੀਡੀਆ ਰਾਹੀਂ ਦਿੱਤਾ ਜਾ ਸਕਦਾ, ਗਾਣੇ ਰਾਹੀਂ ਦਿੱਤਾ ਜਾ ਸਕਦਾ ਤੇ ਲੇਖਕ ਜੋ ਬੰਦਾ ਆਪਣਾ ਲਿਖ ਕੇ ਕੁਛ ਕਰ ਸਕਦਾ ਹੈ। ਬੁਰਾਈ ਦੇ ਪ੍ਰਤੀ ਆਵਾਜ਼ ਉਠਾਉਣ ਦੇ ਵਾਸਤੇ ਕਿਸੇ ਵੀ ਚੀਜ਼ ਦਾ ਆਪਾਂ ਸਹਾਰਾ ਲੈ ਸਕਦੇ ਹਾਂ। ਤੇ ਕਲਮ ਤਾਂ ਤੁਹਾਨੂੰ ਪਤਾ ਹੀ ਹੈ, ਕਲਮ ਦੀ ਤਾਕਤ ਤਲਵਾਰ ਦੀ ਤਾਕਤ ਨਾਲ ਜ਼ਿਆਦਾ ਹੈ। ਤਾਂ ਇਸ ਜੋ ਮਾਹੌਲ ਹੈ, ਇਸ ਮਾਹੌਲ ਦੇ ਉੱਤੇ ਇਹ ਫਿਲਮ ਜਿਹੜੀ ਬਣੀ ਹੈ, ਮੈਂ ਕਹਿੰਦਾ ਬੜੀ ਸ਼ਲਾਘਾਯੋਗ ਕੰਮ ਹੈ ਗਿੱਪੀ ਭਾਜੀ ਦਾ। ਇਹ ਹੋਣੀ ਚਾਹੀਦੀ ਸੀ, ਇੱਦਾਂ ਦੀ ਫਿਲਮਾਂ ਹੋਰ ਵੀ ਬਣਨੀਆਂ ਚਾਹੀਦੀਆਂ ਨੇ, ਤਾਂ ਕਿ ਇਹਦੇ ਵਿੱਚ ਦੇਖੋ ਇਹ ਮੈਸੇਜ ਬਹੁਤ ਵਧੀਆ ਫਿਲਮ ਦੇ ਵਿੱਚ ਹੈ ਕਿ ਫਿਲਮ ਦੇ ਵਿੱਚ ਸਿੰਘ ਲੜ ਰਹੇ ਨੇ, ਇੱਕ ਇੱਕ ਸਿੰਘ 1.25 ਲੱਖ ਦੇ ਬਰਾਬਰ ਦੱਸਿਆ ਗਿਆ ਹੈ। ਔਰ ਇਤਿਹਾਸ ਵਿੱਚ ਕੀਤਾ ਵੀ ਇੱਦਾਂ ਹੀ ਹੈ। ਜਿਹੜੀ ਇਹ ਅੱਛਾਈ ਦੀ ਬੁਰਾਈ ਦੇ ਉੱਤੇ ਜਿੱਤ ਹੈ, ਇਹ ਫਿਲਮ ਦੇ ਵਿੱਚ ਦਰਸਾਇਆ ਗਿਆ। ਬੁਰੇ ਕੰਮ ਨੂੰ ਰੋਕਿਆ ਗਿਆ ਵੀ ਕਿਸੇ ਦਾ ਪਰਾਇਆ ਹੱਕ ਨਾ ਖਾਓ, ਪਰਾਈ ਚੀਜ਼ ਤੇ ਕਿਸੇ ਤੇ ਉਹ ਤੁਸੀਂ ਆਕਰਮਣ ਨਾ ਕਰੋ, ਉਹਨੂੰ ਆਪਣੇ ਕੰਟਰੋਲ 'ਚ ਨਾ ਕਰੋ, ਕਿਉਂਕਿ ਸੱਚ ਸੱਚ ਹੈ। ਠੀਕ ਹੈ ਜੀ, ਮੈਂ ਕਹਿੰਦਾ ਆਖਿਰ ਦੇ ਵਿੱਚ ਇਹੀ ਕਿ ਮੀਡੀਆ ਦਾ ਵੀ ਧੰਨਵਾਦ ਹੈ ਜੀ। ਫਿਲਮ ਨੂੰ ਜ਼ਰੂਰ ਦੇਖੋ ਤੇ ਜੁੜੋ, ਜ਼ਿਆਦਾ ਤੋਂ ਜ਼ਿਆਦਾ ਦੇਖੋ, ਫਿਲਮ ਨੂੰ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਸੀਗੀ ਫਿਲਮ। ਜਿਹੜੇ ਬੱਚੇ ਨੇ ਉਹਨਾਂ ਲਈ ਬਹੁਤ ਕੁਝ ਸਿੱਖਣ ਨੂੰ ਆ ਫਿਲਮ ਦੇ ਵਿੱਚ। ਜਿਵੇਂ ਕਹਿੰਦੇ ਨੇ ਵੀ ਮਾੜੀ ਹੈ, ਕੁਝ ਗੱਲਾਂ ਨੂੰ ਲੈ ਕੇ ਕਿੰਤੂ ਜ਼ਰੂਰ ਹੋਏ ਆ, ਉਹ ਸੁਧਾਰ ਕਰਨ ਦੀ ਵੀ ਲੋੜ ਹੈ ਇਹਨਾਂ ਨੂੰ। ਪਰ ਜੇ ਆਪਾਂ ਦੇਖੀਏ ਜਿਹੜੇ ਬੱਚਿਆਂ ਦੇ ਕਾਰਟੂਨ ਆਉਂਦੇ ਆ, ਉਹਦੇ ਨਾਲੋਂ 100 ਦਰਜੇ ਚੰਗੀ ਹੈ। ਸਿੱਖੀ ਦਾ ਪ੍ਰਚਾਰ ਕਰਦੀ ਹੈ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪ੍ਰਚਾਰ ਜਿਹੜਾ ਬੱਚਿਆਂ ਬੱਚਿਆਂ ਨੇ ਸਿੱਖਣਾ ਹੁੰਦਾ ਨਾ, ਪਨੀਰੀ ਤੋਂ ਸ਼ੁਰੂ ਹੋਊਗਾ ਤਾਂ ਵੱਡੇ ਜਾ ਕੇ ਫਸਲ ਚੰਗੀ ਬਣੂਗੀ। ਬੱਚਿਆਂ ਲਈ ਬਹੁਤ ਵਧੀਆ। ਤੇ ਜੋਰਾ ਸਿੰਘ ਹੈ, ਜੋਰਾਵਰ ਸਿੰਘ ਇਹਦੇ ਵਿੱਚ ਬਹੁਤ ਵਧੀਆ, ਉਹਨੂੰ ਦੇਖ ਕੇ ਉਤਸ਼ਾਹ ਮਿਲਦਾ ਬੱਚਿਆਂ ਨੂੰ ਜਿਹੜੇ ਦੇਖਣ ਆਉਣਗੇ। ਇਹੀ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਵੀ ਕੋਈ ਵੀ ਚੀਜ਼ ਪੂਰੀ ਨਹੀਂ, ਸੰਪੰਨ ਨਹੀਂ ਹੁੰਦੀ ਹੈਗੀ, ਹਰ ਇੱਕ ਚੀਜ਼ ਦੇ ਵਿੱਚ ਕੁਛ ਨਾ ਕੁਛ ਅਧੂਰਾ ਰਹਿ ਹੀ ਜਾਂਦਾ। ਤੇ ਉਹ ਬੇਨਤੀ ਇਹਨਾਂ ਨੂੰ ਵੀ ਅੱਗੇ ਨੂੰ ਧਿਆਨ ਰੱਖਣ ਜਿਨ੍ਹਾਂ ਨੂੰ ਲੈ ਕੇ ਵਿਵਾਦ ਹੋ ਰਿਹਾ। ਤੇ ਜਿਹੜੇ ਬੰਦੇ ਸਾਡੇ ਭਰਾ ਵਿਵਾਦ ਕਰ ਰਹੇ ਨੇ, ਉਹਨਾਂ ਨੂੰ ਵੀ ਇਹ ਬੇਨਤੀ ਹੈ ਵੀ ਇਹਨਾਂ ਨੂੰ ਸੇਧ ਦਿਓ, ਕਿਉਂਕਿ ਐਕਟਰਾਂ ਨੇ ਫਿਲਮ ਬਣਾਉਣੀ, ਅਸੀਂ ਤਾਂ ਬਣਾ ਨਹੀਂ ਸਕਦੇ। ਇਹਨਾਂ ਦੇ ਵਿੱਚ ਕਲਾ ਹੈ ਤੇ ਜਿਹੜੀ ਸਾਬਰ ਸੂਰਤ ਨੂੰ ਲੈ ਕੇ ਗੱਲ ਹੈ, ਹੁਣ ਐਕਟਰਾਂ ਦੀ ਆਪਣੀ ਜ਼ਿੰਦਗੀ ਹੈ, ਪਰ ਇਹ ਇੰਨਾ ਹੀ ਬੜਾ ਵੀ ਉਹ ਸਾਨੂੰ ਅੱਗੇ ਵਧਾ ਰਹੇ ਨੇ, ਇੰਨਾ ਹੀ ਬੜਾ ਵੀ ਉਹ ਸਾਡੀ ਸਿੱਖੀ ਵਾਸਤੇ ਕੁਝ ਕਰ ਰਹੇ ਨੇ। ਇਹ ਹੁਣ ਸਮਾਂ ਹੀ ਮੀਡੀਆ ਦਾ ਹੈ ਤੇ ਫਿਲਮਾਂ ਦੇ ਰਾਹੀਂ ਦਰਸਾਇਆ ਜਾਣਾ ਇਤਿਹਾਸ ਨੂੰ ਵੀ, ਭਾਵੇਂ ਕੁਝ ਵੀ ਹੈ। ਬਹੁਤ ਵਧੀਆ ਲੱਗਿਆ। ਸਾਰਿਆਂ ਨੂੰ ਬੇਨਤੀ ਇਹੀ ਹੈ ਵੀ ਇੱਕ ਵਾਰੀ ਜ਼ਰੂਰ ਦੇਖਣਾ। ਐਸਾ ਕੁਝ ਨਹੀਂ ਵੀ ਨਾ ਦੇਖਣ ਯੋਗ ਕੁਝ ਨਹੀਂ ਹੈਗਾ ਇਹਦੇ 'ਚ ਵੀ ਦੇਖਿਆ ਨਾ ਜਾਵੇ। ਬਹੁਤ ਵਧੀਆ, ਇਹੀ ਸਾਡਾ ਰਿਵਿਊ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡੇ ਚੈਨਲ ਦੇ ਰਾਹੀਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਵੇਂ ਵੀਰ ਜੀ ਨੇ ਦੱਸਿਆ, ਸਿੰਘ ਸਾਹਿਬ ਨੇ, ਕਿ ਜਿਵੇਂ ਜੋਰੇ ਨੇ ਰੋਲ ਕੀਤਾ ਜੀ ਉਹਦੇ 'ਚ, ਤੇ ਉਹ ਬਹੁਤ ਹੀ ਸ਼ਲਾਘਾਯੋਗ। ਉਹਦੇ ਵਿੱਚ ਉਹ ਜੋਰੇ ਦਾ ਰੋਲ ਦੇਖ ਕੇ ਬੱਚੇ ਕਿੰਨੇ ਜੁੜਨਗੇ ਜੀ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਸੀਂ ਸੱਚ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਆਪਣੇ ਬੱਚਿਆਂ ਨਾਲ ਇੱਕ ਵਾਰੀ ਫਿਲਮ ਨੂੰ ਦੇਖੋ ਜ਼ਰੂਰ ਆ ਕੇ।
ਉਹ ਫਿਲਮ ਦਾ ਵਿਰੋਧ ਵੀ ਬਹੁਤ ਹੋ ਰਿਹਾ, ਤੁਸੀਂ ਕੀ ਮੰਨਦੇ ਹੋ, ਚੰਗੀਆਂ ਚੀਜ਼ਾਂ ਨੂੰ ਦਿਖਾਉਣ ਤੋਂ ਰੋਕਣ ਲਈ ਕਿਹੜੇ ਹਥਕੰਡੇ ਅਪਣਾਏ ਜਾ ਰਹੇ?
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੋਨੇ ਹੱਥ ਜੋੜ ਕੇ, ਉਹ ਸਾਡੇ ਭਰਾ ਨੇ, ਸਾਡੇ ਵੀਰ ਨੇ, ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਇੱਕ ਵਾਰੀ ਫਿਲਮ ਨੂੰ ਆ ਕੇ ਦੇਖੋ ਜ਼ਰੂਰ। ਜਦੋਂ ਤੁਸੀਂ ਦੇਖ ਲਓਗੇ ਤਾਂ ਮੇਰੇ ਖਿਆਲ 'ਚ ਵਿਰੋਧ ਕਰਨ ਵਾਲੀ ਗੁੰਜਾਇਸ਼ ਰਹਿਣੀ ਨਹੀਂ ਜੀ।
ਸੋ ਸਿੱਖ ਇਤਿਹਾਸ ਬਾਰੇ ਇੰਨਾ ਕੁਝ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਨਾ, ਬੱਚਿਆਂ ਦੀ ਜੇਕਰ ਆਪਾਂ ਗੱਲ ਕਰੀਏ, ਝੰਜੋੜ ਕੇ ਰੱਖ ਦਿੱਤਾ ਜੋ ਫਿਲਮ ਨੇ। ਸੋ ਤੁਸੀਂ ਖਾਸ ਤੁਹਾਨੂੰ ਕੀ ਇਸ ਫਿਲਮ ਦੇ ਵਿੱਚ ਅਜਿਹਾ ਲੱਗਿਆ ਸੀ ਕਿ ਜਿਹੜੇ ਲੋਕੀ ਕਹਿ ਰਹੇ ਕਿ ਫਿਲਮ ਨਾ ਦੇਖੋ?
ਨਹੀਂ ਜੀ, ਮੇਰੇ ਹਿਸਾਬ ਨਾਲ ਨਹੀਂ। ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ ਵੀ ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਇੱਕ ਵਾਰੀ ਆਪ ਆ ਕੇ ਦੇਖੋ, ਇੱਕ ਵਾਰੀ ਫਿਲਮ ਨੂੰ ਦੇਖੋ ਤਾਂ ਸਹੀ। ਦੇਖੋ, ਫਿਲਮ 'ਚ ਨਾ ਤਾਂ ਕਿਸੇ ਇਤਿਹਾਸ ਨਾਲ ਛੇੜਛਾੜ ਆ, ਨਾ ਕਿਸੇ ਸਾਖੀ ਨੂੰ ਚੱਕਿਆ ਗਿਆ, ਨਾ ਕਿਸੇ ਜੰਗ ਯੁੱਧ ਨੂੰ ਚੱਕਿਆ ਗਿਆ, ਨਾ ਕਿਸੇ ਸ਼ਖਸੀਅਤ ਨੂੰ, ਉਹਦੀ ਸ਼ਖਸੀਅਤ ਨੂੰ ਢਾਹ ਲਾਈ ਗਈ। ਇੱਕ ਸਿੱਖਾਂ ਦੀ ਬਹਾਦਰੀ ਦਿਖਾਈ ਗਈ ਹੈ ਇਹਦੇ 'ਚ। ਸਿੱਖ ਕਿਸ ਕੌਮ ਦਾ ਨਾਮ ਆ, ਸਿੱਖਾਂ ਦੀ ਬਹਾਦਰੀ ਦੇ ਕਿੱਸੇ ਦਿਖਾਏ ਗਏ ਨੇ, ਹਨਾ। ਸੋ ਜਦੋਂ ਉਹ ਵੀਰ ਦੇਖਣਗੇ ਤਾਂ ਉਹ ਵੀ ਕਹਿਣਗੇ। ਬਾਕੀ ਗੱਲ ਇਹ ਆ, ਜੇ ਕੋਈ ਘਾਟ ਵਾਧ ਵੀ ਹੁੰਦੀ ਆ ਨਾ, ਸੋ ਆਪਣੇ ਭਰਾ ਨੇ ਗਿੱਪੀ ਹੋਣੀ, ਪੰਜਾਬ ਦੇ ਹੀ ਜਾਏ ਨੇ, ਸੋ ਇਹਨਾਂ ਨੂੰ ਬਹਾ ਕੇ ਸਮਝਾਉਣਾ ਚਾਹੀਦਾ, ਸਮਝਾ ਲਾਂਗੇ। ਹਾਂਜੀ।
ਸੋ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਆਪਣੇ ਥਰੂ ਅਪੀਲ ਕਰਦੇ ਇਸ ਫਿਲਮ ਦੇ।
ਬਿਲਕੁਲ ਜੀ, ਮੈਂ ਤਾਂ ਇੱਥੇ ਸਾਰਿਆਂ ਦੇ ਸਾਹਮਣੇ ਕਰਕੇ ਆਇਆ ਤਾਂ ਹੁਣ ਵੀ ਕਰਦਾ।
ਸਾਰਿਆਂ ਵੱਲੋਂ ਇੱਕ ਵਾਰ ਜੈਕਾਰਾ ਵੀ ਲਗਾ ਦਿਓ।
ਤੁਸੀਂ ਦੇਖੋ ਕਿੰਨਾ ਸੰਤ ਸਮਾਜ, ਕਿੰਨੇ ਮਹਾਂਪੁਰਸ਼, ਕਿੱਡੇ ਸਾਧੂ ਸਤਪੁਰਸ਼ ਆਏ ਆ, ਤੇ ਬੜੀ ਗੁਰੂ ਸਾਹਿਬ ਜੀ ਦੀ ਕਿਰਪਾ, ਆਪਣੇ ਪਰਿਵਾਰਾਂ ਨਾਲ ਫਿਲਮ ਨੂੰ ਦੇਖੋ ਜ਼ਰੂਰ।
ਇੱਕ ਵਾਰ ਜੈਕਾਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੁਸੀਂ akaal movie ਦੇਖ ਕੇ ਆਏ ਹੋ, ਕਿਵੇਂ ਲੱਗੀ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਸੀਗੀ ਜੀ। ਕੁੱਲ ਮਿਲਾ ਕੇ ਬਹੁਤ ਚੰਗਾ ਲੱਗਿਆ ਔਰ ਪੁਰਾਣੀਆਂ ਅਸੀਂ ਜਿਹੜੇ ਹਿਸਟਰੀਆਂ ਪੜ੍ਹਦੇ ਹਾਂ ਪੁਰਾਣੇ ਵੀ ਕਿਹੋ ਜਿਹਾ ਜਜ਼ਬਾ ਹੋਣਾ ਚਾਹੀਦਾ ਹੈ ਆਪਣੀ ਗੈਰਤ ਵਾਸਤੇ, ਔਰ ਕਿਸੇ ਤੇ ਹੁੰਦਾ ਹੋਇਆ ਜ਼ੁਲਮ ਨਾ ਕੋਈ ਦੇਖੇ ਤਾਂ ਉਹ ਇੱਕ ਸਿੱਖ ਕੌਮ ਆ।
ਕਿਉਂਕਿ ਸਿੱਖੀ ਸਿਧਾਂਤ ਹੀ ਇਹੋ ਜਿਹੇ ਨੇ ਵੀ ਇਹ ਨਾ ਕਿਸੇ ਤੇ ਜ਼ੁਲਮ ਕਰਦੀ ਹੈ, ਨਾ ਕਿਸੇ ਦਾ ਜ਼ੁਲਮ ਇਹ ਆਪਣੇ ਤੇ ਸਹਿੰਦੀ ਹੈ। ਸੋ ਇਸ ਕਰਕੇ ਕੁੱਲ ਮਿਲਾ ਕੇ ਵਧੀਆ ਸੀਗਾ ਜੀ, ਚੰਗਾ ਲੱਗਿਆ।
ਸੋ ਦੇਖ ਲੈਣੀ ਚਾਹੀਦੀ ਹੈ ਆਡੀਅੰਸ ਨੂੰ?
ਬਿਲਕੁਲ ਦੇਖ ਲੈਣੀ ਚਾਹੀਦੀ ਹੈ। ਦੇਖੋ, ਕੁਛ ਨਾ ਕੁਛ ਹਰ ਇੱਕ ਗੱਲ ਦੇ ਵਿੱਚ ਨਵੀਂ ਚੀਜ਼ ਮਿਲਦੀ ਆ। ਇਹੋ ਜਿਹੀਆਂ ਚੀਜ਼ਾਂ ਸਾਨੂੰ, ਭਾਵੇਂ ਇਹ ਕਾਲਪਨਿਕ ਚੀਜ਼ਾਂ ਨੇ, ਇਤਿਹਾਸ ਨਹੀਂ ਹੈ, ਇਹ ਇਤਿਹਾਸਕ ਨਹੀਂ ਹੈ, ਇਹ ਸਾਨੂੰ ਪੁਰਾਣੀਆਂ ਚੀਜ਼ਾਂ ਜੇ ਆਪਾਂ ਕਹਿ ਦਈਏ ਵੀ ਅਪਡੇਟ ਕਰ ਰਹੇ ਹਾਂ, ਪੁਰਾਣੀਆਂ ਚੀਜ਼ਾਂ ਨੂੰ ਇਹ ਜ਼ਿਆਦਾ ਤਾਜ਼ਾ ਕਰਾ ਰਹੀਆਂ ਸਾਨੂੰ।
ਸਿੱਖ ਯੋਧਿਆਂ ਬਾਰੇ ਜਿਹੜੀ ਗੱਲ।
ਸੋ ਇਸ ਕਰਕੇ ਦੇਖ ਲੈਣੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਦਿਖਾਉਣੀ ਚਾਹੀਦੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਮ ਬਹੁਤ ਵਧੀਆ ਸੀ, ਜਿਹੜਾ ਸਿੱਖ ਇਤਿਹਾਸ ਦਾ ਪੁਰਾਤਨ ਕੁਝ ਹਿੱਸਾ ਇਹਦੇ 'ਚ ਦਿਖਾਉਣ ਦਾ ਪੂਰਾ ਯਤਨ ਕੀਤਾ ਗਿਆ ਤੇ ਸਿੰਘਾਂ ਦੀ ਜਿਹੜੀ ਮਾਰਸ਼ਲ ਆਰਟ, ਸਾਡੇ ਜੰਗੀ ਯੋਧਿਆਂ ਦਾ ਪੁਰਾਣਾ ਜੀਵਨ ਦਿਖਾਇਆ ਗਿਆ, ਜਜ਼ਬਾ ਦਿਖਾਇਆ ਗਿਆ ਤੇ ਖਾਲਸੇ ਦੇ ਅਸੂਲਾਂ ਨੂੰ ਦਿਖਾਇਆ ਗਿਆ ਵੀ ਖਾਲਸਾ ਪਹਿਲਾਂ ਵਾਰ ਨਹੀਂ ਕਰਦਾ ਤੇ ਘਰ ਆਏ ਨੂੰ ਮਤਲਬ ਬੜਾ ਸਤਿਕਾਰ ਦਿੰਦਾ, ਜੇ ਕੋਈ ਚੜ੍ਹ ਕੇ ਆਵੇ ਫਿਰ ਉਹਨੂੰ ਤੇਗ, ਤੇਗ ਦਾ ਮਤਲਬ ਮਿਆਨ ਦੇ ਵਿੱਚੋਂ ਜਦੋਂ ਆਪਾਂ ਸ੍ਰੀ ਸਾਹਿਬ ਨੂੰ ਇਹ ਚੰਡੀ ਪ੍ਰਗਟ ਹੁੰਦੀ ਆ ਤਾਂ ਉਹਦੇ ਵਿੱਚ ਜਿਹੜਾ ਇਹ ਸਿਧਾਂਤ ਨੂੰ ਦਰਸਾਇਆ ਗਿਆ, ਬਹੁਤ ਵਧੀਆ ਲੱਗਿਆ। ਇਹਦੇ ਵਿੱਚ ਬੱਚਿਆਂ ਨੂੰ ਮਤਲਬ ਮੈਂ ਬੇਨਤੀ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਦਿਖਾਈਏ, ਕੁਛ ਨਾ ਕੁਛ ਬੱਚਿਆਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਬੈਠੂਗੀ, ਕਿਉਂਕਿ ਜਦੋਂ gippygrewal ਜੀ ਦਾ ਬੇਟਾ ਜਿਹੜਾ ਉਹ ਬੱਚਾ ਬੜੀ ਵਧੀਆ ਉਹ ਵਿਚਾਰਧਾਰਾ ਰੱਖਦਾ, ਉਹਦੇ ਨਾਲ ਕੁਛ ਨਾ ਕੁਛ ਬੱਚਿਆਂ ਦੇ ਅੰਦਰ ਇਤਿਹਾਸ ਦਾ ਜਜ਼ਬਾ ਪੈਦਾ।
ਤੁਸੀਂ ਵੀ ਫਿਲਮ ਦੇਖੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਮ ਬਹੁਤ ਵਧੀਆ ਲੱਗੀ ਜੀ, ਇਹਨੂੰ ਸਾਰੇ ਦੇਖਣ। ਧੰਨਵਾਦ।
ਸੋ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਮੂਵੀ ਬਹੁਤ ਸੋਹਣੀ ਸੀ। ਐਦਾਂ ਦੀ ਮੂਵੀਆਂ ਬਣਨੀਆਂ ਵੀ ਚਾਹੀਦੀਆਂ, ਕਿਉਂਕਿ ਆਉਣ ਵਾਲੇ ਜਿਹੜੀ ਜਨਰੇਸ਼ਨ ਆ, ਨਵੇਂ ਬੱਚੇ ਆ, ਉਹਨਾਂ ਨੂੰ ਸਿੱਖੀ ਬਾਰੇ ਕੁਝ ਪਤਾ ਲੱਗ ਸਕੇ। ਤੇ ਬਹੁਤ ਵਧੀਆ ਮੂਵੀ ਸੀ। ਗਿੱਪੀ ਭਾਜੀ ਨੇ ਬਹੁਤ ਵਧੀਆ ਕੰਮ ਕੀਤਾ, ਉਹਨਾਂ ਦੇ ਬੇਟੇ ਨੇ ਬਹੁਤ ਸੋਹਣਾ ਕੰਮ ਕੀਤਾ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਵੀ ਆਪਣੀ ਬਹੁਤ ਸੋਹਣੀ ਸੀ। ਜਿੱਕਣਾ ਕਿ ਅੱਜ ਕੱਲ੍ਹ ਦੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਨਸ਼ਿਆਂ ਵੱਲ ਜਾਂਦੀਆਂ ਹਨ, ਉਹਨਾਂ ਨੂੰ ਇਸ ਫਿਲਮ ਤੇ ਦੇਖਣ ਤੇ ਬਹੁਤ ਉਹਨਾਂ ਤੇ ਪ੍ਰਭਾਵ ਅਸਰ ਪੈਂਦਾ ਹੈ ਜੀ।
ਤੁਹਾਨੂੰ ਕਿਵੇਂ ਲੱਗੀ?
ਸਤਿ ਸ਼੍ਰੀ ਅਕਾਲ ਜੀ। ਫਿਲਮ ਬਹੁਤ ਵਧੀਆ ਜੀ ਤੇ ਸਾਡੇ ਇੱਥੇ ਦਲ ਪੰਥ ਕਾਫੀ ਆਏ ਸੀ, ਤਰਨਾ ਦਲ, ਬੁੱਢਾ ਦਲ, ਬਾਬਾ ਬਲਵੀਰ ਸਿੰਘ ਦੇ ਸਿੰਘ ਵੀ ਕਾਫੀ ਆਏ ਹੋਏ ਸੀ। ਤੇ ਫਿਲਮ 'ਚ ਇੱਦਾਂ ਦੀ ਕੋਈ ਗੱਲ ਨਹੀਂ ਸੀ, ਕੰਟਰੋਵਰਸੀ ਬਹੁਤ ਦੇਖ ਰਹੇ ਸੀਗੇ ਸੋਸ਼ਲ ਮੀਡੀਆ ਤੇ, ਪਰ ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਮੈਸੇਜ ਬਹੁਤ ਪਿਆਰਾ ਹੈਗਾ ਤੇ ਸਾਡੇ ਜਿੰਨੇ ਵੀ ਪੰਜਾਬ ਦੀ ਜਨਤਾ ਜਾਂ ਸਾਡੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਸਾਡੇ ਨੈਗੇਟਿਵਿਟੀ ਫੈਲਾਉਂਦੀ ਨੇ, ਉਹਨਾਂ ਫਿਲਮ ਇੱਕ ਵਾਰੀ ਦੇਖਣੀ ਚਾਹੀਦੀ ਆ, ਤਾਂ ਜੋ ਤੁਹਾਨੂੰ ਇੱਕ ਵਧੀਆ ਮੈਸੇਜ ਮਿਲਦਾ ਹੋਵੇ ਦੇਖਣ ਨੂੰ ਵੀ ਆਉਣ ਵਾਲੇ ਸਿੰਘਾਂ ਲਈ, ਸਾਡੇ ਬੱਚਿਆਂ ਲਈ ਸੇਧ ਬਹੁਤ ਪਿਆਰੀ ਦਿੱਤੀ ਗਈ ਇਹਦੇ ਵਿੱਚ। ਤੇ ਜਿੱਦਾਂ ਗਿੱਪੀ ਭਾਈ ਦੇ ਬੱਚੇ ਨੇ, ਤਿੰਨੋਂ ਬੱਚੇ ਸਰਦਾਰ ਨੇ, ਦੇਖੋ ਕਿੱਡਾ ਵੱਡਾ ਮੈਸੇਜ ਉਹਨਾਂ ਦਾ, ਉਹ ਬੱਚੇ ਵੀ ਕੰਮ ਕਰਦੇ ਪਏ ਨੇ। ਬੇਸ਼ੱਕ ਉਹ ਆਪ ਕੇਸਾਧਾਰੀ ਨਹੀਂ ਹੈਗੇ, ਪਰ ਸਿੱਖਾਂ ਦੇ ਲਈ ਉਹਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ ਕਿ ਸਾਡੀ ਕੌਮ ਨੂੰ ਚੀਜ਼ ਸੋਚਣੀ ਚਾਹੀਦੀ ਹੈ, ਤਾਂ ਜੋ ਅਸੀਂ ਵੱਧ ਚੜ੍ਹ ਕੇ ਇਸ ਫਿਲਮ ਦੇ ਹਿੱਸੇ ਬਣੀਏ ਤੇ ਸਾਨੂੰ ਜ਼ਰੂਰ ਇੱਥੇ ਆ ਕੇ ਦੇਖਣਾ ਚਾਹੀਦਾ ਹੈ।
ਧੰਨਵਾਦ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਫਿਲਮ ਜੀ, ਸ਼ਸਤਰ ਵਿੱਦਿਆ ਵੀ ਮਿਲ ਰਹੀ ਹੈ ਵਿੱਚ। ਸਾਡੇ ਬੱਚਿਆਂ ਨੂੰ ਜਿਹੜੇ ਅੱਜ ਕੱਲ੍ਹ ਇਤਿਹਾਸ ਪੜ੍ਹਦੇ ਤਾਂ ਹੈ ਨਹੀਂ, ਚਲੋ ਇਹੋ ਜਿਹੀ ਚੀਜ਼ ਦੇਖ ਕੇ ਫੇਰ ਪੜ੍ਹਨਗੇ ਕਿ ਕੀ ਕੀ ਸਾਡੇ ਇਤਿਹਾਸ 'ਚ ਸੀਗਾ, ਹੋਇਆ। ਬਹੁਤ ਵਧੀਆ ਫਿਲਮ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ, ਨਾਲੇ ਪਰਿਵਾਰ ਨਾਲ ਦੇਖਣ ਵਾਲੀ, ਕੋਈ ਗਲਤ ਚੀਜ਼ ਨਹੀਂ ਹੈਗੀ, ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਾਈਨਲੀ ਅੱਜ AKAAL film ਰਿਲੀਜ਼ ਹੋ ਚੁੱਕੀ ਹੈ ਵਰਲਡ ਵਾਈਡ। ਜੇਕਰ ਆਪਾਂ ਗੱਲ ਕਰੀਏ, AKAal movie ਦੀ ਬਹੁਤ ਹੀ ਜ਼ਿਆਦਾ ਪ੍ਰਸ਼ੰਸਾ ਹੋ ਰਹੀ ਹੈ। ਕਿਸੇ ਨੇ ਇਹ ਨਹੀਂ ਕਿਹਾ ਕਿ AKAal movie ਦੇ ਵਿੱਚ ਕੁਝ ਵਧੀਆ ਨਹੀਂ ਹੈ। ਅੱਜ ਬਹੁਤ ਸਾਰੇ ਦਲ ਇਸ ਸਿਨੇਮਾ ਹਾਲ ਦੇ ਵਿੱਚ ਪਹੁੰਚੇ ਸੀ, ਜੈਕਾਰਿਆਂ ਦੀ ਗੂੰਜ ਥੀਏਟਰ ਦੇ ਵਿੱਚ ਲੱਗੀ ਹੋਈ ਸੀ, ਕਿਉਂਕਿ ਫਿਲਮ ਅਕਾਲ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਉਹਨਾਂ ਸਿੱਖ ਯੋਧਿਆਂ ਦੀ ਗੱਲ ਕੀਤੀ ਗਈ ਹੈ ਜਿਨ੍ਹਾਂ ਬਾਰੇ ਸ਼ਾਇਦ ਅੱਜ ਦੇ ਲੋਕੀ ਕਾਫੀ ਅਣਜਾਣ ਨੇ, ਜਿਨ੍ਹਾਂ ਲੋਕਾਂ ਨੂੰ ਸਿੱਖ ਯੋਧਿਆਂ ਬਾਰੇ ਪਤਾ ਨਹੀਂ ਹੈ। ਔਰ ਜੇਕਰ ਆਪਾਂ ਔਰਤਾਂ ਦੀ ਗੱਲ ਕਰੀਏ, ਔਰਤਾਂ ਦਾ ਜਿਹੜਾ ਇਸ ਫਿਲਮ ਦੇ ਵਿੱਚ ਕਿਰਦਾਰ ਦਿਖਾਇਆ ਗਿਆ, ਕਿੱਦਾਂ ਉਹ ਰੱਖਿਆ ਕਰਦੀਆਂ ਨੇ, ਔਰ ਪਿੱਛੋਂ ਜੇਕਰ ਕੋਈ ਉਹਨਾਂ ਦਾ ਬੰਦਾ ਉਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੈ ਤਾਂ ਉਹ ਆਪ ਆਪਣੀ ਰੱਖਿਆ ਤਾਂ ਕਰਦੀ ਕਰਦੀ, ਖਾਸੇ ਜਿਹੜੇ ਪਿੰਡਾਂ ਦੇ ਪਰਿਵਾਰ ਵੀ ਉਹਨਾਂ ਦੇ ਨਾਲ ਜੁੜੇ ਹੁੰਦੇ ਨੇ, ਉਹਨਾਂ ਦੀ ਰੱਖਿਆ ਵੀ ਔਰਤ ਖੁਦ ਆਪਣੇ ਆਪ ਹੀ ਕਰਦੀ ਹੈ। ਜੇਕਰ ਬੱਚੇ ਦੀ ਵੀ ਗੱਲ ਕਰੀਏ, ਬੱਚੇ ਵੀ ਨਾਲ ਹੀ ਗੱਤਕੇ ਦੇ ਜ਼ੋਹਰ ਇਸ ਫਿਲਮ ਦੇ ਵਿੱਚ ਖੂਬ ਦਿਖਾਏ ਨੇ। ਸ਼ਸਤਰ ਵਿੱਦਿਆ ਦੀ ਜੇਕਰ ਆਪਾਂ ਗੱਲ ਕਰੀਏ, ਸ਼ਸਤਰ ਵਿੱਦਿਆ ਬਾਖੂਬੀ ਇਸ ਫਿਲਮ ਦੇ ਵਿੱਚ ਨਿਭਾਈ ਗਈ ਹੈ। ਗਿੱਪੀ ਗਰੇਵਾਲ ਦੀ ਜੇਕਰ ਆਪਾਂ ਤਿੰਨੋਂ ਬੱਚਿਆਂ ਦੀ ਗੱਲ ਕਰੀਏ, ਸਿੱਖੀ ਸਰੂਪ ਦੇ ਵਿੱਚ ਸੱਜ ਕੇ ਖੁਦ ਤਿੰਨਾਂ ਬੱਚਿਆਂ ਨੇ ਇੰਨਾ ਕੁ ਵਧੀਆ ਕੰਮ ਕੀਤਾ ਕਿ ਬਹੁਤ ਹੀ ਸ਼ਲਾਘਾਯੋਗ ਹੈ। ਬਹੁਤ ਹੀ ਕਿਰਦਾਰਾਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੈ। ਔਰ ਫਿਲਮ ਦੇ ਵਿੱਚ ਖਾਸ ਕਰ ਗੱਲਾਂ ਇਹ ਹੋਈਆਂ ਕਿ ਸਾਨੂੰ ਇੱਕ ਹੋ ਕੇ ਰਹਿਣਾ ਚਾਹੀਦਾ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਿਮ ਹੋਵੇ, ਚਾਹੇ ਉਹ ਈਸਾਈ ਹੋਵੇ। ਬਹੁਤ ਹੀ ਵਧੀਆ ਕੰਮ ਕੀਤਾ ਗਿਆ। ਪਹਿਲਾਂ ਤੁਸੀਂ ਇੱਕ ਵਾਰ ਆਓ, ਫਿਲਮ ਵਿੱਚ ਕੰਮ ਦੇਖੋ, ਫਿਲਮ ਦਾ ਕਿੱਦਾਂ ਕਿਰਦਾਰਾਂ ਨੇ ਕੰਮ ਕੀਤਾ ਔਰ ਕੀ ਖਾਸ ਫਿਲਮ ਦੇ ਵਿੱਚ ਹੈ, ਉਹ ਤੁਸੀਂ ਇੱਕ ਵਾਰ ਦੇਖੋਗੇ ਔਰ ਆਪਣੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਫਿਲਮ ਅਕਾਲ ਕਿੱਦਾਂ ਦੀ ਲੱਗੀ।